ਪਿੰਡਾਂ ਦੇ ਵਿੱਚ ਅਕਸਰ ਤੁਸੀਂ ਸੁਣਿਆ ਹੋਵੇਗਾ ਕਿ ਜਦੋਂ ਕਿਸੇ ਦਾ ਵਿਆਹ ਹੁੰਦਾ ਹੈ ਤਾਂ 2-3 ਮਹੀਨੇ ਬਾਅਦ ਹੀ ਪਿੰਡਾਂ ਦੀਆਂ ਔਰਤਾਂ ਉਹ ਗੱਲਾਂ ਕਰਨ ਲੱਗ ਪੈਂਦੀਆਂ ਨੇ ਤੇ ਨਵੀਂ ਵਿਆਹੀ ਵਹੁਟੀ ਨੂੰ ਪੁੱਛਣ ਲੱਗ ਜਾਂਦੀਆਂ ਨੇ ਕਿ ਤੂੰ ਖੁਸ਼ਖਬਰੀ ਕਦੋਂ ਸੁਣਾ ਰਹੀ ਹੈ। ਦੂਜਾ ਇਹ ਕਹਿਣ ਲੱਗ ਪੈਂਦੀਆਂ ਨੇ ਕਿ ਫਲਾਣੇ ਦੀ ਨੂੰਹ ਦੇ ਬੱਚਾ ਹੋਣ ਵਾਲਾ ਹੈ, ਤੇਰੇ ਕਦੋਂ ਹੋਵੇਗਾ। ਇਹ ਸਾਰੀਆਂ ਗੱਲਾਂ ਮਨਦੀਪ ਕੌਰ ਉਰਫ ਅਮਨ ਨੂੰ ਵੀ ਹੋਣ ਲੱਗ ਪਈਆਂ ਸਨ। ਅਮਨ ਦਾ ਵਿਆਹ ਜਸਵਿੰਦਰ ਦੇ ਨਾਲ ਹੋਏ 4 ਸਾਲ ਹੋ ਚੁੱਕੇ ਸਨ, ਪਰ ਹਜੇ ਤੱਕ ਇਹਨਾਂ ਦੇ ਘਰ ਦੇ ਵਿੱਚ ਕੋਈ ਵੀ ਬੱਚਾ ਨਹੀਂ ਹੋਇਆ ਸੀ। ਔਰਤਾਂ ਇਹਨੂੰ ਕਹਿੰਦੀਆਂ ਸਨ ਕਿ ਹੁਣ ਤੱਕ ਤਾਂ 2 ਬੱਚੇ ਘੱਟ ਤੋਂ ਘੱਟ ਹੋ ਜਾਣੇ ਚਾਹੀਦੇ ਸਨ। ਅਮਨ ਨੂੰ ਤਾਨੇ ਮੇਹਣੇ ਵੱਜਦੇ ਸਨ ਕਿ ਕਿਤੇ ਤੂੰ ਬਾਂਝ ਤਾਂ ਨਹੀਂ। ਜਦੋਂ ਇਹ ਸਾਰੀਆਂ ਗੱਲਾਂ ਜਸਵਿੰਦਰ ਨੂੰ ਪਤਾ ਲੱਗਦੀਆਂ ਨੇ ਤਾਂ ਉਹਦਾ ਮਨ ਦੁਖੀ ਹੁੰਦਾ ਹੈ। ਅਮਨ ਜਦੋਂ ਇਹ ਲੋਕਾਂ ਦੀਆਂ ਗੱਲਾਂ ਸੁਣਦੀ ਤਾਂ ਉਹਦਾ ਰੋਣਾ ਨਿਕਲ ਜਾਂਦਾ, ਪਰ ਜਸਵਿੰਦਰ ਇੰਨਾ ਸਹੀ ਬੰਦਾ ਸੀ ਕਿ ਉਹ ਆਪਣੀ ਪਤਨੀ ਨੂੰ ਸਮਝਾਉਂਦਾ ਕਿ ਲੋਕਾਂ ਦਾ ਕੰਮ ਹੁੰਦਾ ਹੈ ਬੋਲਣਾ ਤੇ ਵਾਹਿਗੁਰੂ ਨੇ ਚਾਹਿਆ ਤਾਂ ਸਾਡੇ ਘਰ ਬੱਚਾ ਜ਼ਰੂਰ ਹੋਵੇਗਾ। ਤੇ ਅੱਗੋਂ ਅਮਨ ਕਹਿੰਦੀ ਕਿ ਪਿਛਲੇ 3 3.5 ਸਾਲ ਤੋਂ ਇਸੇ ਉਮੀਦ ਤੇ ਮੈਂ ਜੀ ਰਹੀ ਹਾਂ। ਇਹ ਜਿਹੜਾ ਜਸਵਿੰਦਰ ਸੀ ਪੰਜਾਬ ਦੇ ਜ਼ਿਲ੍ਹਾ ਮਲੇਰਕੋਟਲਾ ਪਿੰਡ ਅਮਰਗੜ੍ਹ ਦਾ ਰਹਿਣ ਵਾਲਾ ਸੀ। ਇਹ ਲੋਕਾਂ ਦੀ ਜ਼ਮੀਨ ਠੇਕੇ ਤੇ ਲੈ ਕੇ ਖੇਤੀ ਕਰਦਾ ਸੀ, ਪਰ ਇਹਦੇ ਪਿਤਾ ਦੀ ਮੌਤ ਹੋਣ ਤੋਂ ਬਾਅਦ ਇੱਥੇ ਇਹਨੂੰ ਕੋਈ ਵੀ ਜ਼ਿਆਦਾ ਰੁਜ਼ਗਾਰ ਨਹੀਂ ਮਿਲਿਆ ਤੇ ਇਹ ਪਿੰਡ ਇੱਥੋਂ ਛੱਡ ਕੇ ਆਪਣੀ ਮਾਂ ਤੇ ਛੋਟੇ ਭਰਾ ਦੇ ਨਾਲ ਪਿੰਡ ਚਾਂਗਲੀ ਦੇ ਵਿੱਚ ਜਾ ਕੇ ਇਹ ਵਸ ਗਿਆ, ਕਿਉਂਕਿ ਇੱਥੇ ਮਲੇਰਕੋਟਲਾ ਦੀ ਜਿਹੜੀ ਦਾਣਾ ਮੰਡੀ ਸੀ ਉਹ ਬਿਲਕੁਲ ਹੀ ਲਾਗੇ ਪੈਂਦੀ ਸੀ ਤੇ ਇਸ ਦਾਣਾ ਮੰਡੀ ਦੇ ਵਿੱਚ ਇਹ ਕੰਮ ਕਰਨ ਲੱਗ ਪੈਂਦਾ ਹੈ। ਤੇ ਇਸੇ ਹੀ ਦਾਣਾ ਮੰਡੀ ਦੇ ਵਿੱਚ ਇਹਦੀ ਮੁਲਾਕਾਤ ਹੁੰਦੀ ਹੈ ਇੱਕ ਮੁਹੰਮਦ ਬਾਜ ਨਾਮ ਦੇ ਬੰਦੇ ਦੇ ਨਾਲ, ਜਿਹੜਾ ਕਿ ਇਸੇ ਮੰਡੀ ਦੇ ਵਿੱਚ ਕੰਮ ਕਰਦਾ ਸੀ। ਆਪਸ ਦੇ ਵਿੱਚ ਇਹਨਾਂ ਦੀ ਕਾਫੀ ਗਹਿਰੀ ਦੋਸਤੀ ਹੋ ਜਾਂਦੀ ਹੈ। ਬਾਜ ਜਿਹੜਾ ਸੀ ਅਕਸਰ ਹੀ ਇਹਨਾਂ ਦੇ ਘਰ ਦੇ ਵਿੱਚ ਇਹਦਾ ਆਉਣਾ ਜਾਣਾ ਬਣ ਜਾਂਦਾ ਹੈ, ਪਰ ਇਹ ਜਿਹੜਾ ਬਾਜ ਸੀ ਇਹ ਸਹੀ ਬੰਦਾ ਨਹੀਂ ਸੀ। ਹੁਣ ਜਸਵਿੰਦਰ ਦੇ ਰਿਸ਼ਤੇ ਦੀ ਗੱਲ ਚੱਲ ਰਹੀ ਸੀ ਮਨਦੀਪ ਕੌਰ ਉਰਫ ਅਮਨ ਨਾਮ ਦੀ ਕੁੜੀ ਦੇ ਨਾਲ। ਇਹਨੂੰ ਹੁਣ ਇਹ ਲੱਗਦਾ ਸੀ ਕਿ ਇਹਨੂੰ ਬਾਜ ਦੇ ਨਾਲ ਦੋਸਤੀ ਘੱਟ ਕਰਨੀ ਚਾਹੀਦੀ ਹੈ, ਕਿਉਂਕਿ ਵਿਆਹ ਹੋ ਗਿਆ ਤਾਂ ਜਿਹੜੇ ਦੋਸਤ ਨੇ ਇਹਦੇ ਘਰ ਆਉਂਦੇ ਜਾਂਦੇ ਨੇ, ਇਹ ਬਾਹਰ ਹੀ ਇਹਨਾਂ ਨੂੰ ਰੱਖਿਆ ਜਾਵੇ ਤਾਂ ਸਹੀ ਹੋਵੇਗਾ। ਇਸ ਲਈ ਇਹ ਬਾਜ ਦੇ ਨਾਲ ਹੁਣ ਆਪਣਾ ਮਿਲਣਾ ਜੁਲਣਾ ਥੋੜ੍ਹਾ ਘੱਟ ਕਰ ਦਿੰਦਾ ਹੈ। ਹੁਣ ਇਹਦਾ ਵਿਆਹ ਹੋ ਜਾਂਦਾ ਹੈ ਤੇ ਵਿਆਹ ਨੂੰ 3 ਸਾਲ ਬੀਤ ਜਾਂਦੇ ਨੇ ਤੇ ਇਹਦੇ ਘਰ ਦੇ ਵਿੱਚ ਜਦੋਂ ਬੱਚਾ ਨਹੀਂ ਹੋ ਰਿਹਾ ਸੀ ਤਾਂ ਇਹ ਇੱਕ ਦਿਨ ਰਸਤੇ ਦੇ ਵਿੱਚ ਜਾ ਰਿਹਾ ਹੁੰਦਾ ਹੈ ਤਾਂ ਬਾਜ ਇਹਦਾ ਦੋਸਤ ਇਹਨੂੰ ਰਸਤੇ ਦੇ ਵਿੱਚ ਮਿਲ ਪੈਂਦਾ ਹੈ ਤੇ ਇਹਨੂੰ ਰੋਕ ਕੇ ਕਹਿੰਦਾ ਹੈ ਕਿ ਮੈਂ ਤੈਨੂੰ ਇੱਕ ਤਰਕੀਬ ਦੱਸਦਾ ਹਾਂ ਕਿ ਕਿਵੇਂ ਬੱਚਾ ਹੋ ਸਕਦਾ ਹੈ। ਇਹ ਕਹਿੰਦਾ ਹੈ ਕਿ ਦੱਸ। ਕਹਿੰਦਾ ਹੈ ਕਿ ਪੀਰ ਬਾਬਾ ਹੈਦਰ ਸ਼ਾਹ ਦੀ ਤੂੰ ਦਰਗਾਹ ਦੇਖੀ ਹੈ? ਇਹ ਕਹਿੰਦਾ ਹੈ ਕਿ ਤੂੰ ਅਮਨ ਨੂੰ ਨਾਲ ਲੈ ਕੇ ਹਰ ਵੀਰਵਾਰ ਬਿਨਾਂ ਕੋਈ ਨਾਗਾ ਪਾਏ ਜੇਕਰ ਇਹ ਦਰਗਾਹ ਤੇ ਜਾਵੇਂਗਾ ਤੇ ਤੇਰੀ ਇਹ ਮੰਨਤ ਪੂਰੀ ਹੋ ਜਾਵੇਗੀ, ਤੇਰੇ ਘਰ ਬੱਚਾ ਹੋਵੇਗਾ। ਹੁਣ ਜਸਵਿੰਦਰ ਇਹਦੀ ਗੱਲ ਮੰਨ ਲੈਂਦਾ ਹੈ ਤੇ ਕਹਿੰਦਾ ਹੈ ਕਿ ਠੀਕ ਹੈ, ਕੋਈ ਨਹੀਂ, ਇਹ ਵੀ ਕਰਕੇ ਵੇਖ ਲੈਂਦੇ ਹਾਂ। ਤੇ ਇਹ ਹੁਣ ਘਰ ਵਿੱਚ ਜਾ ਕੇ ਆਪਣੀ ਪਤਨੀ ਨੂੰ ਦੱਸਦਾ ਹੈ ਕਿ ਬਾਜ ਨੇ ਮੈਨੂੰ ਇਸ ਤਰ੍ਹਾਂ ਕਿਹਾ ਹੈ ਤੇ ਇਹਦੀ ਪਤਨੀ ਵੀ ਮੰਨ ਜਾਂਦੀ ਹੈ ਤੇ ਉਹ ਵੀ ਕਹਿੰਦੀ ਹੈ ਠੀਕ ਹੈ। ਇਹ ਕਹਿੰਦੀ ਹੈ ਕਿ ਮੈਂ ਵੀ ਦਰਗਾਹ ਦੇ ਬਾਰੇ ਬਹੁਤ ਸਾਰੇ ਕਿੱਸੇ ਸੁਣੇ ਨੇ, ਕਿਉਂ ਨਾ ਆਪਾਂ ਵੀ ਇਹ ਸਭ ਕਰਕੇ ਦੇਖ ਲਈਏ।
ਤੇ ਜਸਵਿੰਦਰ ਹੁਣ ਆਪਣੀ ਪਤਨੀ ਨੂੰ ਪੁੱਛਦਾ ਹੈ ਕਿ ਤੂੰ ਕਦੀ ਦਰਗਾਹ ਤੇ ਗਈ ਹੈ? ਤਾਂ ਉਹ ਕਹਿੰਦੀ ਹੈ ਕਿ ਨਹੀਂ, ਮੈਂ ਕਦੀ ਨਹੀਂ ਗਈ। ਉਹ ਕਹਿੰਦਾ ਹੈ ਕਿ ਮੈਨੂੰ ਵੀ ਕੁਝ ਨਹੀਂ ਪਤਾ ਕਿ ਦਰਗਾਹ ਦੇ ਉੱਤੇ ਜਾ ਕੇ ਕਿਵੇਂ ਮੱਥਾ ਟੇਕਣਾ ਹੈ, ਕੀ ਕੁਝ ਕਰੀਦਾ ਹੈ। ਉਹ ਹੁਣ ਆਪਣੀ ਪਤਨੀ ਨੂੰ ਕਹਿੰਦਾ ਹੈ ਕਿ ਕਿਸੇ ਦਿਨ ਮੈਂ ਬਾਜ ਨੂੰ ਘਰੇ ਬੁਲਾਵਾਂਗਾ ਤੇ ਉਹਦੇ ਕੋਲੋਂ ਸਾਰੀ ਜਾਣਕਾਰੀ ਲੈ ਲਵਾਂਗਾ। ਇੱਕ ਦਿਨ ਜਸਵਿੰਦਰ ਬਾਜ ਨੂੰ ਘਰ ਦੇ ਵਿੱਚ ਲੈ ਕੇ ਆਉਂਦਾ ਹੈ ਤੇ ਆਪਣੀ ਪਤਨੀ ਦੇ ਨਾਲ ਮਿਲਾਉਂਦਾ ਹੈ। ਬਾਜ ਪਿੰਡ ਦੇ ਵਿੱਚ ਇੱਕ ਹੱਟਾ ਕੱਟਾ ਨੌਜਵਾਨ ਸੀ। ਬਾਜ ਜਦੋਂ ਹੁਣ ਇਹਦੇ ਘਰ ਦੇ ਵਿੱਚ ਆਉਂਦਾ ਹੈ ਤੇ ਇਹ ਜਦੋਂ ਜਸਵਿੰਦਰ ਦੀ ਘਰ ਦੀ ਅਮਨ ਨੂੰ ਦੇਖਦਾ ਹੈ ਤਾਂ ਇਹਦੀ ਖੂਬਸੂਰਤੀ ਦੇ ਉੱਤੇ ਇਹ ਪੂਰੀ ਤਰ੍ਹਾਂ ਲੱਟੂ ਹੋ ਜਾਂਦਾ ਹੈ, ਕਿਉਂਕਿ ਇਹਨੇ ਵੀ ਪਿੰਡ ਦੇ ਵਿੱਚ ਅਮਨ ਦੇ ਚਰਚੇ ਕਾਫੀ ਸੁਣੇ ਸਨ ਕਿ ਉਹਨਾਂ ਦੀ ਬਹੂ ਬਹੁਤ ਹੀ ਖੂਬਸੂਰਤ ਹੈ, ਪਰ ਇਹਨੇ ਕਦੀ ਨਹੀਂ ਦੇਖਿਆ ਸੀ। ਅੱਜ ਪਹਿਲੇ ਦਿਨ ਇਹਨਾਂ ਦੇ ਘਰ ਦੇ ਅੰਦਰ ਆਇਆ ਸੀ ਤੇ ਇਹਦੇ ਹੁਸਨ ਨੂੰ ਵੇਖ ਕੇ ਇਹ ਪੂਰੀ ਤਰ੍ਹਾਂ ਪਾਗਲ ਹੋ ਜਾਂਦਾ ਹੈ। ਇਹ ਹੁਣ ਦੋਸਤੀ ਭੁੱਲ ਚੁੱਕਿਆ ਸੀ। ਇਸ ਦਿਨ ਤੋਂ ਬਾਅਦ ਬਾਜ ਦਾ ਇਹਨਾਂ ਦੇ ਘਰ ਆਣਾ ਜਾਣਾ ਲੱਗ ਪਿਆ ਸੀ। ਹੁਣ ਇਹ ਅਕਸਰ ਹੀ ਅਮਨ ਨੂੰ ਮਿਲਦਾ ਸੀ ਤੇ ਅਮਨ ਨੂੰ ਇਹ ਕਹਿੰਦਾ ਸੀ ਕਿ ਜੇਕਰ ਤੇਰੀ ਮੁਰਾਦ ਪੂਰੀ ਹੋ ਗਈ ਤਾਂ ਮੈਨੂੰ ਕੀ ਮਿਲੇਗਾ? ਇਹ ਕਹਿੰਦੀ ਹੈ ਕਿ ਕੋਈ ਗੱਲ ਨਹੀਂ, ਮੈਨੂੰ ਪਤਾ ਹੈ ਕਿ ਤੂੰ ਹੀ ਸਾਨੂੰ ਦਰਗਾਹ ਦੀ ਦੱਸ ਪਾਈ ਹੈ। ਜੇਕਰ ਸਾਡੀ ਇਹ ਮੰਨਤ ਪੂਰੀ ਹੋ ਗਈ ਤੇ ਤੂੰ ਜੋ ਕਹੇਂਗਾ ਮੈਂ ਉਹ ਕਰਾਂਗੀ। ਹੁਣ ਜਸਵਿੰਦਰ ਤੇ ਅਮਨ ਲਗਾਤਾਰ 11 ਵਾਰ ਇਹ ਪੀਰ ਬਾਬੇ ਦੀ ਦਰਗਾਹ ਤੇ ਜਾਂਦੇ ਨੇ। ਹੁਣ ਈਸ਼ਵਰ ਨੂੰ ਪਤਾ ਹੈ ਕਿ ਇਹ ਕੋਈ ਤੁੱਕਾ ਸੀ ਜਾਂ ਫਿਰ ਬਾਬੇ ਦੀ ਸ਼ਕਤੀ ਸੀ, ਜਿਹੜਾ 4 ਸਾਲ 'ਚ ਨਹੀਂ ਹੋ ਸਕਿਆ ਸੀ। ਹੁਣ 11 ਵੀਰਵਾਰ ਜਾਣ ਦੇ ਕਰਕੇ ਅਮਨ ਗਰਭਵਤੀ ਹੋ ਗਈ ਸੀ। ਹੁਣ ਇਹ ਜਿਹੜੀ ਅਮਨ ਸੀ, ਇਹ ਬਾਜ ਦੀ ਮੁਰੀਦ ਹੋ ਚੁੱਕੀ ਸੀ, ਕਿਉਂਕਿ ਬਾਜ ਨੇ ਹੀ ਇਹਨਾਂ ਦੇ ਜੀਵਨ ਦੇ ਵਿੱਚ ਖੁਸ਼ੀਆਂ ਲਿਆਂਦੀਆਂ ਸਨ। ਹੁਣ ਬਾਜ ਦਾ ਅਮਨ ਦੇ ਘਰ ਲਗਾਤਾਰ ਆਣਾ ਜਾਣਾ ਸ਼ੁਰੂ ਹੋ ਗਿਆ ਸੀ। ਟਾਈਮ ਬੀਤਦਾ ਗਿਆ, ਅਮਨ ਦੇ ਘਰ ਜੁੜਵਾ ਬੱਚਿਆਂ ਨੇ ਜਨਮ ਲਿਆ, ਇੱਕ ਮੁੰਡੇ ਨੇ ਤੇ ਇੱਕ ਕੁੜੀ ਨੇ। ਹੁਣ ਇਹ ਦੋਨੇ ਜਾਣੇ ਆਪਣੇ ਬੱਚਿਆਂ ਨੂੰ ਲੈ ਕੇ ਬਾਬਾ ਜੀ ਦੀ ਦਰਗਾਹ ਦੇ ਉੱਤੇ ਮੱਥਾ ਟੇਕਣ ਵਾਸਤੇ ਗਏ ਤੇ ਨਾਲ ਹੀ ਬਾਜ ਨੂੰ ਵੀ ਲੈ ਕੇ ਗਏ। ਹੁਣ ਅਮਨ ਬਹੁਤ ਖੁਸ਼ ਸੀ, ਆਪਣੇ ਬੱਚੇ ਚੁੱਕ ਕੇ ਬੜੀ ਖੁਸ਼ੀ ਦੇ ਨਾਲ ਘੁੰਮ ਰਹੀ ਸੀ ਤੇ ਲੋਕਾਂ ਨੂੰ ਕਹਿ ਰਹੀ ਸੀ ਕਿ ਵੇਖ ਲਵੋ, ਮੈਂ ਕੋਈ ਬਾਂਝ ਨਹੀਂ ਸੀ। ਹੁਣ ਟਾਈਮ ਹੋਰ ਬੀਤਦਾ ਗਿਆ, ਬੱਚੇ ਵੱਡੇ ਹੁੰਦੇ ਗਏ, ਪਰ ਜਿਹੜਾ ਵਚਨ ਅਮਨ ਨੇ ਬਾਜ ਨੂੰ ਦਿੱਤਾ ਸੀ, ਅਮਨ ਨੇ ਹਜੇ ਤੱਕ ਉਹ ਪੂਰਾ ਨਹੀਂ ਕੀਤਾ ਸੀ। ਇੱਕ ਦਿਨ ਜਸਵਿੰਦਰ ਕੰਮ ਤੇ ਗਿਆ ਹੁੰਦਾ ਹੈ ਤੇ ਬਾਜ ਘਰੇ ਆਉਂਦਾ ਹੈ। ਬਾਜ ਆ ਕੇ ਹੁਣ ਅਮਨ ਨੂੰ ਕਹਿੰਦਾ ਹੈ ਕਿ ਮੇਰੀ ਵੀ ਮੁਰਾਦ ਸੀ, ਉਹ ਤੂੰ ਪੂਰੀ ਨਹੀਂ ਕੀਤੀ। ਇਹ ਅਮਨ ਕਹਿੰਦੀ ਹੈ ਕਿ ਮੈਨੂੰ ਪਤਾ ਹੈ, ਮੈਨੂੰ ਯਾਦ ਹੈ ਕਿ ਤੂੰ ਇਹ ਗੱਲ ਮੈਨੂੰ ਕਹੀ ਸੀ, ਤੇ ਹਾਂ ਤੂੰ ਹੀ ਦੱਸ ਤੂੰ ਕੀ ਮੰਗਣਾ ਹੈ, ਜੋ ਮੰਗਣਾ ਹੈ ਤੂੰ ਮੰਗ ਸਕਦਾ ਹੈ। ਬਾਜ ਥੋੜ੍ਹਾ ਜਿਹਾ ਪਹਿਲਾਂ ਚੁੱਪ ਰਹਿੰਦਾ ਹੈ ਤੇ ਫਿਰ ਕਹਿੰਦਾ ਹੈ ਕਿ ਭਾਬੀ ਜੀ, ਮੈਂ ਤੁਹਾਨੂੰ ਹੀ ਪਾਉਣਾ ਚਾਹੁੰਦਾ ਹਾਂ। ਇਹ ਸੁਣ ਕੇ ਅਮਨ ਗੁੱਸੇ ਦੇ ਨਾਲ ਭਰ ਜਾਂਦੀ ਹੈ ਤੇ ਉਹ ਕਹਿੰਦੀ ਹੈ ਕਿ ਤੈਨੂੰ ਹੋਸ਼ ਵੀ ਹੈ ਕਿ ਤੂੰ ਕੀ ਕਹਿ ਰਿਹਾ ਹਾਂ? ਬਾਜ ਕਹਿੰਦਾ ਹੈ ਕਿ ਮੈਨੂੰ ਪੂਰੀ ਤਰ੍ਹਾਂ ਹੋਸ਼ ਹੈ, ਪਹਿਲੇ ਦਿਨ ਤੋਂ ਹੀ ਜਦੋਂ ਮੈਂ ਤੁਹਾਨੂੰ ਵੇਖਿਆ ਸੀ ਉਦੋਂ ਤੋਂ ਹੀ ਮੈਂ ਤੁਹਾਨੂੰ ਪਾਉਣਾ ਚਾਹੁੰਦਾ ਸੀ, ਪਰ ਮੈਂ ਰੁਕਿਆ ਰਿਹਾ ਕਿਉਂਕਿ ਤੁਸੀਂ ਪਹਿਲਾਂ ਤੋਂ ਹੀ ਇੰਨੀ ਟੈਨਸ਼ਨਾਂ ਦੇ ਵਿੱਚ ਚੱਲ ਰਹੇ ਸੀ। ਪਰ ਹੁਣ ਰੱਬ ਨੇ ਤੁਹਾਡੀ ਸੁਣੀ ਹੈ, ਤੁਸੀਂ ਵਾਅਦਾ ਵੀ ਕੀਤਾ ਹੈ ਕਿ ਮੈਂ ਜੋ ਮੰਗੂੰਗਾ ਤੁਸੀਂ ਦਵੋਗੇ। ਜੇਕਰ ਹੁਣ ਤੁਸੀਂ ਮੁਕਰੇ ਤਾਂ ਇਹਦਾ ਮਤਲਬ ਹੈ ਕਿ ਤੁਸੀਂ ਆਪਣੇ ਵਾਅਦੇ ਤੋਂ ਮੁਕਰ ਰਹੇ ਹੋ ਤੇ ਹੋ ਸਕਦਾ ਹੈ ਕਿ ਇਹਦੇ ਲਈ ਤੁਹਾਨੂੰ ਪਾਪ ਵੀ ਲੱਗੇ। ਹੁਣ ਅਮਨ ਸੋਚਾਂ ਦੇ ਵਿੱਚ ਪੈ ਜਾਂਦੀ ਹੈ। ਉਹ ਕਹਿੰਦੀ ਹੈ ਕਿ ਪਹਿਲਾਂ ਵੀ ਬਾਜ ਦੀ ਜੋ ਗੱਲ ਇਹਨੇ ਕਹੀ ਸੀ ਉਹ ਸੱਚ ਹੋਈ ਸੀ ਤੇ ਜੇਕਰ ਮੈਂ ਹੁਣ ਇਹਦੀ ਗੱਲ ਨਾ ਮੰਨੀ ਤਾਂ ਹੋ ਸਕਦਾ ਹੈ ਕਿ ਮੇਰੇ ਬੱਚਿਆਂ ਨੂੰ ਕੁਝ ਗਲਤ ਨਾ ਹੋ ਜਾਵੇ।
ਤੇ ਇਹ ਹੁਣ ਅਮਨ ਵੀ ਮੰਨ ਜਾਂਦੀ ਹੈ। ਇਹ ਕਹਿੰਦੀ ਹੈ ਕਿ ਮੇਰੇ ਥੋੜ੍ਹੇ ਜਿਹੇ ਬੱਚੇ ਵੱਡੇ ਹੋ ਲੈਣ ਦੇ ਤੇ ਮੈਂ ਤੇਰੀ ਇਹ ਮਨੋਕਾਮਨਾ ਵੀ ਪੂਰੀ ਕਰ ਦੇਵਾਂਗੀ। ਹੁਣ ਇਹ ਬਾਜ ਸੀ, ਹਸੀ ਮਜ਼ਾਕ ਅਮਨ ਦੇ ਨਾਲ ਕਰਦਾ ਰਹਿੰਦਾ ਸੀ। ਇਹਨਾਂ ਦੇ ਵਿੱਚ ਇਹ ਹਸੀ ਮਜ਼ਾਕ ਚੱਲਦਾ ਰਹਿੰਦਾ ਸੀ ਤੇ ਅਮਨ ਨੂੰ ਵੀ ਬਾਜ ਦੀਆਂ ਇਹ ਗੱਲਾਂ ਬਹੁਤ ਵਧੀਆ ਲੱਗਣ ਲੱਗ ਪਈਆਂ ਸਨ। ਤੇ ਇੱਧਰ ਜਸਵਿੰਦਰ ਨੂੰ ਵੀ ਪਤਾ ਸੀ ਕਿ ਉਹਦੇ ਕੰਮ ਤੇ ਆਉਣ ਤੋਂ ਬਾਅਦ ਇਹ ਜਿਹੜਾ ਬਾਜ ਸੀ ਇਹਨਾਂ ਦੇ ਘਰ ਦੇ ਵਿੱਚ ਜਾਂਦਾ ਸੀ, ਪਰ ਇਹਨੂੰ ਹੁਣ ਇਹ ਕੁਝ ਨਹੀਂ ਕਹਿੰਦਾ ਸੀ ਕਿਉਂਕਿ ਇਹਦੇ ਕਾਰਨ ਹੀ ਇਹਨਾਂ ਨੂੰ ਸੰਤਾਨ ਦਾ ਸੁੱਖ ਮਿਲਿਆ ਸੀ। ਇਸ ਲਈ ਹੁਣ ਇਹ ਖੁੱਲ੍ਹ ਕੇ ਬਾਜ ਨੂੰ ਨਹੀਂ ਕਹਿੰਦਾ ਸੀ। ਇੱਕ ਦਿਨ ਜਸਵਿੰਦਰ ਆਪਣੀ ਕਬੂਤਰਬਾਜੀ ਦੇ ਮੈਚ ਦੇ ਵਿੱਚ ਬਾਹਰ ਕਿਤੇ ਗਿਆ ਹੁੰਦਾ ਹੈ ਤਾਂ ਅਮਨ ਘਰ ਦੇ ਵਿੱਚ ਇਕੱਲੀ ਹੁੰਦੀ ਹੈ। ਅਮਨ ਹੁਣ ਬਾਜ ਨੂੰ ਫੋਨ ਕਰਦੀ ਹੈ ਤੇ ਘਰ ਦੇ ਵਿੱਚ ਬੁਲਾ ਲੈਂਦੀ ਹੈ। ਇਸ ਦਿਨ ਇਹ ਦੋਨੇ ਜਾਣੇ ਮਿਲ ਕੇ ਇੱਕ ਦੂਜੇ ਦੇ ਨਾਲ ਸੰਬੰਧ ਬਣਾਉਂਦੇ ਨੇ। ਇਸ ਦਿਨ ਤੋਂ ਬਾਅਦ ਜਦੋਂ ਇਹਨਾਂ ਦੋਨਾਂ ਨੂੰ ਮੌਕਾ ਮਿਲਦਾ ਸੀ ਤੇ ਇਹ ਦੋਨੇ ਜਾਣੇ ਹੀ ਮੌਕਾ ਜਾਣ ਨਹੀਂ ਦਿੰਦੇ ਸਨ। ਦਿਨ ਆ ਜਾਂਦਾ ਹੈ 15 ਮਾਰਚ 2019 ਦਾ। ਮਲੇਰਕੋਟਲਾ ਦੇ ਅਮਰਗੜ੍ਹ ਦੇ ਇੱਕ ਨਾਲੇ ਦੇ ਕੋਲ ਕੁਝ ਲੋਕਾਂ ਨੂੰ ਇੱਕ ਬੋਰਾ ਮਿਲਦਾ ਹੈ, ਜਿਹਦੇ ਵਿੱਚ ਕਿਸੇ ਬੰਦੇ ਦੀ ਲਾਸ਼ ਪਈ ਹੋਈ ਸੀ। ਪੁਲਿਸ ਨੂੰ ਫੋਨ ਕੀਤਾ ਜਾਂਦਾ ਹੈ ਤੇ ਪੁਲਿਸ ਇੰਸਪੈਕਟਰ ਪਰਮਿੰਦਰ ਸਿੰਘ ਮੌਕੇ ਤੇ ਪਹੁੰਚ ਜਾਂਦਾ ਹੈ। ਬੋਡੀ ਦੀ ਸ਼ਨਾਖਤ ਕੀਤੀ ਜਾਂਦੀ ਹੈ, ਆਸ-ਪੜੋਸ ਨੂੰ ਦਿਖਾਇਆ ਜਾਂਦਾ ਹੈ, ਪਰ ਕੋਈ ਵੀ ਇਸ ਬੋਡੀ ਨੂੰ ਸ਼ਨਾਖਤ ਨਹੀਂ ਕਰ ਪਾਉਂਦਾ। ਹੁਣ ਇੰਸਪੈਕਟਰ ਸਾਹਿਬ ਇਸ ਬੋਡੀ ਦੀਆਂ ਫੋਟੋਆਂ WhatsApp ਦੇ ਗਰੁੱਪਾਂ ਦੇ ਵਿੱਚ ਭੇਜ ਦਿੰਦੇ ਨੇ ਤੇ ਇਸ ਤੋਂ ਬਾਅਦ ਇਹ ਜਿਹੜੀ ਅਮਨ ਸੀ, ਇਹਨੂੰ ਪੁਲਿਸ ਥਾਣੇ ਦੇ ਵਿੱਚ ਬੁਲਾਇਆ ਜਾਂਦਾ ਹੈ। ਜਦੋਂ ਇਹ ਬੋਡੀ ਨੂੰ ਦੇਖਦੀ ਹੈ ਤੇ ਇਹਦੇ ਪੈਰਾਂ ਥੱਲਿਓਂ ਜ਼ਮੀਨ ਹਿੱਲ ਜਾਂਦੀ ਹੈ, ਕਿਉਂਕਿ ਇਹ ਬੋਡੀ ਕਿਸੇ ਹੋਰ ਦੀ ਨਹੀਂ ਸੀ ਬਲਕਿ ਇਹਦੇ ਪਤੀ ਜਸਵਿੰਦਰ ਦੀ ਸੀ। ਹੁਣ ਪੁਲਿਸ ਵਾਲੇ ਜਾਂਚ ਕਰਦੇ ਨੇ, ਆਸ-ਪੜੋਸ ਕੋਲੋਂ, ਇਹਨਾਂ ਦੇ ਗੁਆਂਢੀਆਂ ਕੋਲੋਂ ਜਦੋਂ ਪੁੱਛਗਿੱਛ ਕਰਦੇ ਨੇ ਤਾਂ ਪਿੰਡ ਵਾਲੇ ਇਹਨਾਂ ਨੂੰ ਦੱਸਦੇ ਨੇ ਕਿ ਇਹਦਾ ਜਿਹੜਾ ਕਤਲ ਹੋਇਆ ਹੈ, ਇਹਦੇ ਪਿੱਛੇ ਕੋਈ ਹੋਰ ਜ਼ਿੰਮੇਵਾਰ ਨਹੀਂ ਹੈ ਬਲਕਿ ਇਹਦੀ ਪਤਨੀ ਅਮਨ ਤੇ ਇਹਨਾਂ ਦੇ ਘਰ ਇੱਕ ਬੰਦਾ ਆਉਂਦਾ ਹੈ ਬਾਜ, ਇਹਨਾਂ ਦੋਨਾਂ ਨੇ ਹੀ ਮਿਲ ਕੇ ਕੀਤਾ ਹੈ। ਜਦੋਂ ਇਹ ਪੂਰੀ ਕਹਾਣੀ ਦਾ ਪੁਲਿਸ ਵਾਲਿਆਂ ਨੂੰ ਪਤਾ ਲੱਗਦਾ ਹੈ ਤੇ ਪੁਲਿਸ ਵਾਲੇ ਫਿਰ ਇਹ ਬਾਜ ਨਾਮ ਦੇ ਬੰਦੇ ਨੂੰ ਘਰੋਂ ਚੱਕਦੇ ਨੇ। ਜਦੋਂ ਇਸ ਬਾਜ ਕੋਲੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਫਿਰ ਇਹ ਟੁੱਟਦਾ ਹੈ। ਇਹ ਦੱਸਦਾ ਹੈ ਕਿ ਅਮਨ ਤੇ ਇਹਦੇ ਸਬੰਧ ਇਸ ਨੌਬਤ ਤੱਕ ਪਹੁੰਚ ਚੁੱਕੇ ਸਨ ਕਿ ਇਹ ਇੱਕ ਦੂਜੇ ਤੋਂ ਬਿਨਾਂ ਨਹੀਂ ਰਹਿ ਸਕਦੇ ਸਨ। ਹੁਣ ਇਹ ਦੋਨੇ ਜਾਣੇ ਇੱਕ ਦੂਜੇ ਦੇ ਨਾਲ ਵਿਆਹ ਕਰਵਾਉਣਾ ਚਾਹੁੰਦੇ ਸਨ ਤੇ ਇਹਨਾਂ ਦਾ ਹਜੇ ਇਹ ਪਲਾਨ ਚੱਲ ਹੀ ਰਿਹਾ ਸੀ ਕਿ ਅਚਾਨਕ ਇੱਕ ਦਿਨ ਜਸਵਿੰਦਰ ਨੇ ਇਹਨਾਂ ਦੋਨਾਂ ਨੂੰ ਰੰਗੇ ਹੱਥੀਂ ਫੜ ਲਿਆ ਸੀ। ਹੁਣ ਇਹਨਾਂ ਦੋਨਾਂ ਨੂੰ ਬਹੁਤ ਗਾਲੀ ਗਲੋਚ ਇਹਨੇ ਕੀਤਾ ਸੀ, ਲੜਿਆ ਝਗੜਿਆ ਸੀ। ਇਸ ਦਿਨ ਤੋਂ ਬਾਅਦ ਜਸਵਿੰਦਰ ਆਪਣੀ ਪਤਨੀ ਅਮਨ ਨੂੰ ਬਹੁਤ ਮਾਰਦਾ ਕੁੱਟਦਾ ਸੀ ਤੇ ਦੁਖੀ ਹੋ ਕੇ ਅਮਨ ਆਪਣੇ ਪੇਕੇ ਘਰ ਆਪਣੇ ਬੱਚਿਆਂ ਨੂੰ ਚੱਕਦੀ ਹੈ ਤੇ ਪੇਕੇ ਘਰ ਜਾ ਕੇ ਰਹਿਣ ਲੱਗ ਜਾਂਦੀ ਹੈ। ਹੁਣ ਅਮਨ ਨੇ ਹੀ ਬਾਜ ਨੂੰ ਫੋਨ ਕੀਤਾ ਸੀ ਕਿ ਜੇਕਰ ਤੂੰ ਮੈਨੂੰ ਸੱਚਾ ਪਿਆਰ ਕਰਦਾ ਹੈ ਤਾਂ ਜਸਵਿੰਦਰ ਨੂੰ ਰਸਤੇ 'ਚੋਂ ਹਟਾਉਣਾ ਹੋਵੇਗਾ, ਤੇ ਬਾਜ ਵੀ ਇਹਦੀ ਗੱਲ ਮੰਨ ਲੈਂਦਾ ਹੈ ਤੇ ਇਹ ਹੁਣ ਜਸਵਿੰਦਰ ਨੂੰ ਮਾਰ ਕੇ ਉਹਨੂੰ ਟਿਕਾਣੇ ਲਾ ਦਿੰਦਾ ਹੈ। ਹੁਣ ਇਹ ਅਮਨ ਕਹਿੰਦੀ ਹੈ ਕਿ ਜਦੋਂ ਇਹ ਮਾਮਲਾ ਠੰਡਾ ਹੋ ਜਾਵੇਗਾ ਤੇ ਫਿਰ ਆਪਾਂ ਦੋਨੇ ਜਾਣੇ ਵਿਆਹ ਕਰਵਾ ਲਵਾਂਗੇ। ਅਮਨ ਨੇ ਹੀ ਨਸ਼ੀਲੀਆਂ ਗੋਲੀਆਂ ਪਾਣੀ ਦੇ ਵਿੱਚ ਮਿਲਾ ਕੇ ਜਸਵਿੰਦਰ ਨੂੰ ਪਿਲਾ ਦਿੱਤੀਆਂ ਸਨ। ਜਦੋਂ ਜਸਵਿੰਦਰ ਬੇਹੋਸ਼ ਹੋ ਗਿਆ ਤਾਂ ਫਿਰ ਇਹਨੇ ਬਾਜ ਨੂੰ ਫੋਨ ਕੀਤਾ ਤੇ ਬਾਜ ਇਹਨਾਂ ਦੇ ਘਰ ਦੇ ਵਿੱਚ ਆ ਗਿਆ ਸੀ। ਅਮਨ ਨੇ ਹੁਣ ਜਸਵਿੰਦਰ ਦੇ ਨਾਲ ਮਿਲ ਕੇ ਇੱਕ ਰੱਸੀ ਦੇ ਨਾਲ ਜਸਵਿੰਦਰ ਦਾ ਗਲਾ ਘੁੱਟ ਕੇ ਇਹਨੂੰ ਜਾਨੋਂ ਮਾਰ ਦਿੱਤਾ ਸੀ। ਹੁਣ ਜਸਵਿੰਦਰ ਦੀ ਮੌਤ ਹੋ ਚੁੱਕੀ ਸੀ, ਪਰ ਇਹਦੀ ਲਾਸ਼ ਨੂੰ ਟਿਕਾਣੇ ਲਾਉਣਾ ਬਾਕੀ ਸੀ। ਬਾਜ ਨੇ ਇੱਕ ਬੋਰੇ ਦੇ ਵਿੱਚ ਜਸਵਿੰਦਰ ਦੀ ਲਾਸ਼ ਨੂੰ ਪਾ ਦਿੱਤਾ। ਸਵੇਰ ਦੇ 3:30-4 ਵਜੇ ਦੇ ਕਰੀਬ ਇਹ ਉੱਥੋਂ ਬੋਰੇ ਨੂੰ ਚੱਕਦਾ ਹੈ, ਆਪਣੀ ਬਾਈਕ ਦੇ ਉੱਤੇ ਰੱਖਦਾ ਹੈ ਤੇ ਦੂਸਰੇ ਪਿੰਡ ਦੇ ਨਾਲੇ ਦੇ ਕੋਲ ਜਾ ਕੇ ਇਹ ਬੋਰੇ ਨੂੰ ਸੁੱਟ ਕੇ ਆ ਜਾਂਦਾ ਹੈ। ਦੋਨਾਂ ਦੇ ਕਬੂਲਨਾਮੇ ਤੋਂ ਬਾਅਦ ਦੋਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ ਗਿਆ। ਬਾਕੀ ਦੋਸਤੋ, ਤੁਹਾਡਾ ਕੀ ਕਹਿਣਾ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਸਕਦੇ ਹੋ। ਧੰਨਵਾਦ।